ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਆਪਣੇ ਘਰ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਇਦਾਂ ਹੀ ਹੱਸਦੇ ਖੇਡਦੇ ਰੱਖੇ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਅੱਜ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਜੀ ਬਲੌਗ ਸ਼ੁਰੂ ਕਰਨ ਦੇ ਵਿੱਚ, ਤੇ ਇੱਕ ਅਸੀਂ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਕੀ ਕੀ ਕੰਮ ਕਰਦੇ ਹਾਂ ਤੇ ਕਿੱਥੇ ਕਿੱਥੇ ਜਾਂਦੇ ਹਾਂ, ਤੇ ਇੱਕ ਤੁਹਾਨੂੰ ਛੋਟੀ ਜਿਹੀ ਰੈਸਪੀ ਵੀ ਜ਼ਰੂਰ ਦਿਖਾਵਾਂਗੇ, ਕਿਉਂਕਿ ਆਪਣਾ ਚੈਨਲ ਹੈ ਰੈਸਪੀਆਂ ਵਾਲੀ ਹੈ ਦੇਸੀ ਚੁੱਲ੍ਹਾ, ਤੇ ਇਹਦੇ ਵਿੱਚ ਬਲੌਗ ਦੇ ਵਿੱਚ ਆਪਾਂ ਦੋ ਚਾਰ ਦਿਨਾਂ ਦੇ ਵਿੱਚ ਰੈਸਪੀਆਂ ਵੀ ਐਡ ਕਰਦੇ ਹਾਂ। ਇੱਕ ਦੋ ਦੋ ਚਾਰ ਦਿਨਾਂ ਬਾਅਦ ਇੱਕ ਰੈਸਪੀ ਐਡ ਕਰ ਲੈਂਦੇ ਹਾਂ। ਤੇ ਕੁਝ ਆਪਣੀ ਸ਼ੋਪ ਦੇ ਜਿਹੜੇ ਕੱਪੜੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ ਅੱਜ। ਪਹਿਲਾਂ ਦੋ ਦਿਨ ਹੋ ਗਏ ਕੱਪੜੇ ਦਿਖਾਉਣਾ ਮਿਸ ਹੋ ਗਿਆ, ਨਹੀਂ ਦਿਖਾ ਪਾਏ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਜ਼ਰੂਰ ਜ਼ਰੂਰ ਦਿਖਾਵਾਂਗੇ ਸੂਟ ਨਵੇਂ ਜਿਹੜੇ ਆਏ ਹੈਗੇ, ਤੇ ਜਿੰਨਾ ਹੀ ਭੈਣਾਂ ਨੂੰ ਜ਼ਰੂਰਤ ਹੋਈ ਜ਼ਰੂਰ ਆਰਡਰ ਕਰਿਓ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਪਹਿਲਾਂ ਤੁਹਾਨੂੰ ਅਸੀਂ ਰਾਤ ਜੋ ਰੈਸਪੀ ਬਣਾਈ ਤੀ ਕੱਲ੍ਹ, ਉਹਦਾ ਬਲੌਗ ਆਪਾਂ ਨੇ ਪਹਿਲਾਂ ਆਪਾਂ YouTube 'ਤੇ ਅਪਲੋਡ ਕਰ ਚੁੱਕੇ ਤੇ ਤੇ ਉਹਦੀ ਅਸੀਂ ਵੀਡੀਓ ਬਣਾ ਲਈ, ਉਹ ਅੱਜ ਦੇ ਬਲੌਗ ਦੇ ਵਿੱਚ ਐਡ ਕਰਦੇ ਹਾਂ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਰਾਤ ਦੀ ਰੈਸਪੀ, ਅਸੀਂ ਰੈਸਪੀ ਕੀ ਬਣਾਈ ਹੈ। ਅੱਜ ਅਸੀਂ ਬਣਾਵਾਂਗੇ ਜੀ ਹਾਲੋਂ ਦੀ ਭੁਰਜੀ। ਇਹਦੇ ਵਾਸਤੇ ਅਸੀਂ ਹਾਲੋਂ ਨੂੰ ਧੋ ਕੇ ਕੱਟ ਕੇ ਰੱਖ ਲਿਆ, ਤੇ ਇੱਧਰ ਆਪਣੇ ਆਲੂ ਆਪਣੇ ਕੱਟ ਕੇ ਪਾਣੀ ਦੇ ਵਿੱਚ ਪਾ ਲਏ ਤਾਂ ਕਿ ਇਹਨਾਂ ਦਾ ਕਲਰ ਨਾ ਖਰਾਬ ਹੋਵੇ। ਤੇ ਇੱਧਰ ਆਪਾਂ ਨੇ ਸਰ੍ਹੋਂ ਦਾ ਤੇਲ ਪਾ ਕੇ ਵਿੱਚ ਪਾ ਲਿਆ ਲਸਣ, ਪਿਆਜ਼ ਤੇ ਟਮਾਟਰ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਹਾਲੋਂ ਦੀ ਭੁਰਜੀ ਤੁਸੀਂ ਜ਼ਰੂਰ ਬਣਾ ਕੇ ਖਾ ਕੇ ਦੇਖਿਓ ਜੀ ਸਰਦੀਆਂ ਦੇ ਵਿੱਚ, ਇਹ ਆਪਣੇ ਸਿਹਤ ਲਈ ਬਹੁਤ ਵਧੀਆ ਫਾਇਦੇਮੰਦ ਹੈ, ਦੈ ਤੋਂ ਬਹੁਤ ਚੰਗੀ ਰਹਿੰਦੀ, ਆਪਣੇ ਬਜ਼ੁਰਗ ਪਹਿਲਾਂ ਖਾਂਦੇ ਹੁੰਦੇ। ਲਓ ਜੀ, ਆਪਣਾ ਦੇਸੀ ਚੁੱਲ੍ਹੇ ਦੇ ਵਿੱਚ ਦੇਸੀ ਗੋਹਿਆਂ ਦੀ ਅੱਗ ਅਤੇ ਦੇਸੀ ਆਪਣੀ ਰੈਸਪੀ ਬਿਲਕੁਲ ਪੁਰਾਣੇ ਜ਼ਮਾਨੇ ਦੀ। ਅੱਜ ਕੱਲ੍ਹ ਬਹੁਤ ਘੱਟ ਲੋਕ ਹਾਲੋਂ ਖਾਂਦੇ ਨੇ ਜੀ, ਅਤੇ ਪਰ ਅਸੀਂ ਬਣਾਉਂਦੇ ਰਹਿੰਦੇ ਹਾਂ ਹਾਲੋਂ ਦੀ ਭੁਰਜੀ ਸਰਦੀਆਂ ਦੇ ਵਿੱਚ, ਵਧੀਆ ਲੱਗਦੀ ਹੈ। ਲਓ ਜੀ, ਆਪਣਾ ਪਿਆਜ਼ ਅਤੇ ਟਮਾਟਰ ਅਤੇ ਲਸਣ ਪੱਕ ਗਈ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਆਲੂ।
ਹੂੰ।
ਪਹਿਲਾਂ ਆਪਾਂ ਆਲੂਆਂ ਨੂੰ ਕਾਫੀ ਟਾਈਮ ਪਕਾਵਾਂਗੇ ਜੀ, ਕਿਉਂਕਿ ਆਲੂ ਸਖਤ ਹੁੰਦੇ ਨੇ ਪੱਕਣ ਦੇ ਵਿੱਚ, ਆਲੂ ਨੂੰ ਪੱਕਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ।
ਰੱਖ ਮਾੜੀ। ਤੈਨੂੰ ਨੱਬੇ ਹਜ਼ਾਰ ਪਾ ਦੂੰਗਾ,
ਅਤੇ ਆਲੂ ਆਪਣੇ ਸੱਤਰ ਅੱਸੀ ਪਰਸੈਂਟ ਪਹਿਲਾਂ ਕੁੱਕ ਕਰ ਲਾਂਗੇ, ਫਿਰ ਆਪਾਂ ਹਾਲੋਂ ਐਡ ਕਰਾਂਗੇ ਇਹਦੇ ਵਿੱਚ।
ਬਾਕੀ ਕੱਲ੍ਹ ਨੂੰ ਪਾ ਦੂੰ। ਹੈਂ, ਪੰਜ ਕੁਲਵਿੰਦਰ ਨੂੰ ਕਰਿਆ ਹੋਇਆ ਸੀ।
ਚੱਲਦਾ ਇੱਕ ਨਹੀਂ ਹੁਣ ਪਹਿਲਾਂ ਚੌਵੀ ਘੰਟੇ ਉਹ ਕਰੋ। ਚਾਲੀ ਪਾ ਸਕਦੇ ਫਿਰ ਅੱਗੇ।
ਲਓ ਜੀ, ਇਹਨਾਂ ਨੂੰ ਮਿਕਸ ਕਰਕੇ ਆਪਾਂ ਪੱਕਣ ਦੇਵਾਂਗੇ ਅਤੇ ਵਿੱਚ ਵਿੱਚ ਦੀ ਹਿਲਾਉਂਦੇ ਜ਼ਰੂਰ ਰਵਾਂਗੇ ਦੋ ਦੋ ਮਿੰਟ ਬਾਅਦ, ਤਾਂ ਕਿ ਚਾਰ ਚੁਫੇਰੇ ਆਪਣੇ ਆਲੂ ਚੰਗੀ ਤਰ੍ਹਾਂ ਪੱਕਣ, ਇੱਕ ਪਾਸਾ ਜਲ ਨਾ ਜਾਵੇ, ਤਾਂ ਕਰਕੇ ਹਿਲਾਉਂਦੇ ਰਵਾਂਗੇ।
ਹੁਣ ਨੀ ਉਹ ਵੀ ਸਮੇਂ ਗਰਮੀ ਹੋ ਰਹੀ ਆ। ਠੰਡਾ ਤਾਂ ਮਾੜਾ ਮੋਟਾ ਹੀ ਪਿਲਾਉਂਦੇ ਨੇ।
ਲਓ ਜੀ, ਆਪਾਂ ਨੂੰ ਆਲੂਆਂ ਨੂੰ ਪਕਾਉਂਦੇ ਨੂੰ ਹੋ ਗਏ ਪੰਜ ਛੇ ਮਿੰਟ, ਕਈ ਵਾਰ ਆਪਣੇ ਹਿਲਾ ਚੁੱਕੇ ਹਾਂ।
ਤਾਂ ਹੀ ਤਾਂ ਇਹਨਾਂ ਦੀ ਉਹ ਲੜਾਈ ਹੁੰਦੀ ਹੁੰਦੀ ਜਿਹਦੇ ਜਿਹਦੇ ਪਿੱਛੇ।
ਆਈਂ ਬੋਲੀ ਜਾਂਦਾ ਮੇਰੇ ਗਰਮ।
ਅਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਾਂਗੇ। ਪਹਿਲਾਂ ਨਮਕ ਪਾਵਾਂਗੇ ਤਾਂ ਕਿ ਆਪਣੇ ਆਲੂ ਜਲਦੀ ਗਲ ਜਾਣ।
ਥੋੜਾ ਜਿਹਾ ਪਾਣੀ
ਨਵਿੰਦਰ
ਸਵਾਦ ਅਨੁਸਾਰ ਨਮਕ ਪਾ ਦਾਂਗੇ
ਉਹਨੂੰ ਤਾਂ ਲੇਟ ਆਊਗਾ ਇਹ, ਲਾਉਣਾ ਲਾ ਲਓ, ਚੱਕ ਲਓ ਉਹਨਾਂ ਕਰਦਾ।
ਅਤੇ ਹਲਦੀ ਪਾਊਡਰ ਪਾ ਦਾਂਗੇ
ਉਹ ਤਾਂ ਹੁਣ ਟਾਈਮ ਦਾ ਵੀ ਫਰਕ ਆ, ਸਾਢੇ ਨੌ ਵਜੇ ਆਊ।
ਕਲਰ ਦੇ ਮੁਤਾਬਕ,
ਹੁਣ ਤਾਂ ਸੌ ਜਾਂਦੇ ਨੇ।
ਇਹ ਤਾਂ ਪਤਾ ਨਹੀਂ ਸਾਢੇ ਪੰਜ ਸੌ ਪਤਾ
ਲਾਲ ਮਿਰਚ ਪਾਊਡਰ ਪਾ ਦਾਂਗੇ,
ਬਾਅਦ ਹੋਣਾ।
ਤੈਨੇ ਫੇਰ ਨਹੀਂ ਕਰਨਾ ਅੱਜ ਕਰਤਾ।
ਕੀ?
ਤੈਨੂੰ ਮੈਂ ਤੜਕੇ ਦਾ ਪੁੱਛਿਆ ਰਿਹਾ ਹੁਣ।
ਹਾਂ।
ਮੈਂ ਕਹਿੰਦੀ ਕਰਨਾ
ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ ਜੀ
ਕੀ?
ਪਿੱਛੇ ਨਾ ਕੋਈ ਦੱਸੂਗਾ।
ਹਾਂ, ਦੱਸੋ ਫਿਰ।
ਹੁੰਦਾ
ਅਤੇ ਇਹਨਾਂ ਨੂੰ ਮਿਕਸ ਕਰਕੇ ਪੱਕਣ ਦੇਵਾਂਗੇ, ਨਹੀਂ ਤਾਂ ਆਪਣੇ ਆਲੂ ਜਲਦੀ ਕੁੱਕ ਹੋ ਜਾਣਗੇ, ਨਹੀਂ ਤਾਂ ਮਸਾਲੇ ਪੱਕ ਜਾਣਗੇ, ਆਪਣੀ ਇਹਨਾਂ ਦਾ ਕੱਚਾਪਣ ਖਤਮ ਹੋ ਜਾਊਗਾ।
ਅੱਜ ਰਾਤ ਨੂੰ ਕਰ ਕੱਲ ਨੂੰ ਕਰ ਲਿਓ ਗੱਲ ਇੱਕ ਇੱਕ ਰਾਤ ਨੂੰ। ਜੇ ਸਾਲ ਇੱਕ ਦਿਨ ਲੇਟ ਹੁੰਦਾ ਫੇਰ।
ਇੱਦਾਂ ਹੀ ਹਿਲਾ ਹਿਲਾ ਕੇ ਆਪਾਂ ਇਹਨਾਂ ਨੂੰ ਪਕਾਉਂਦੇ ਰਵਾਂਗੇ।
ਸਾਰੇ ਹੀ ਲਾਉਣੇ ਹੋ। ਨਜਾਇਜ਼ ਲਾਉਣੇ ਹੋ।
ਹਾਂ, ਨਜਾਇਜ਼ ਆਪੇ ਲਾਉਣਾ ਡੇਲੀ ਦੇਣੀ।
ਹੁਣ ਦੇਖ ਲਓ ਚਾਚਾ ਜੀ, ਇੱਕ ਰਾਤ ਨਾਲ ਕੀ ਫਰਕ ਪੈ ਜੂ? ਤੁਸੀਂ ਦੱਸੋ ਹੁਣ। ਅੱਛਾ, ਸਾਲ ਦਾ ਹਜ਼ਾਰ ਬਣਿਆ।
ਤੂੰ ਲੈਣੇ ਨਾਲ।
ਨਾ, ਮਹੀਨੇ ਦਾ।
ਦੇਖੋ ਜੀ, ਆਲੂ ਆਪਣੇ ਕਾਫੀ ਹੱਦ ਤੱਕ ਪੱਕ ਚੁੱਕੇ ਨੇ, ਥੋੜ੍ਹੇ ਜਿਹੇ ਕੈੜੇ ਹੈਗੇ ਆਲੂ। ਉਹਨਾਂ ਕੁ ਆਪਾਂ ਹੁਣ ਹਾਲੋਂ ਐਡ ਕਰ ਦਾਂਗੇ। ਹਾਲੋਂ ਪੱਕੂ ਅਤੇ ਹਾਲੋਂ ਨੇ ਪਾਣੀ ਵੀ ਛੱਡਣਾ, ਉਹਦੇ ਵਿੱਚ ਆਪਣੇ ਆਲੂ ਹੈ ਜਿਹੜੇ ਪੂਰੀ ਚੰਗੀ ਤਰ੍ਹਾਂ ਪੱਕ ਜਾਣਗੇ।
ਸੱਤ ਦਾ ਮੰਨ ਲਓ ਰੁਪਈਆ
ਮਿਕਸ ਕਰ ਦਾਂਗੇ ਚੰਗੀ ਤਰ੍ਹਾਂ।
ਉਹ ਉਹ ਕਰ ਦਿੰਦਾ ਮੈਂ ਤੈਨੂੰ ਕੰਮ।
ਹਾਲੋਂ ਨੂੰ ਆਪਾਂ ਮਿਕਸ ਕਰਕੇ ਉਹਨਾਂ ਚਿਰ ਪਕਾਵਾਂਗੇ ਜਿੰਨਾ ਚਿਰ ਇਹ ਬਿਲਕੁਲ ਪੱਕ ਨਹੀਂ ਜਾਂਦੀ। ਹੁਣ ਦੇਖਣ ਨੂੰ ਕਾਫੀ ਦਿਖ ਰਹੀ ਹੈ, ਜਦੋਂ ਪੱਕ ਗਈ ਹਾਲੋਂ ਨੇ ਬਿਲਕੁਲ ਥੋੜ੍ਹੀ ਜਿਹੀ ਰਹਿ ਜਾਣਾ ਅਤੇ ਇਹਦੇ ਵਿੱਚੋਂ ਪਾਣੀ ਕਾਫੀ ਨਿਕਲਣਾ ਅਤੇ ਉਹ ਪਾਣੀ ਜਿੰਨਾ ਚਿਰ ਬਿਲਕੁਲ ਸੁੱਕਦਾ ਨਹੀਂ ਗਾ, ਖੁਸ਼ਕ ਨਹੀਂ ਹੁੰਦੀ ਆਪਣੀ ਭੁਰਜੀ, ਉਨਾ ਚਿਰ ਆਪਾਂ ਇਹਨੂੰ ਪਕਾਈ ਚੱਲਾਂਗੇ।
ਚਾਚੀ, ਤੁਸੀਂ ਦੱਸੋ ਇਹ ਗੱਲ ਮੂੰਹ ਚੋਂ ਕਹੀ ਹੈ ਡੈਡੀ।
ਤੈਨੂੰ ਉਹ ਦੱਸੂ।
ਦਿਖਾਵਾਂਗੇ ਹੁਣ ਤੁਹਾਨੂੰ ਜਦੋਂ ਆਪਣੀ ਭੁਰਜੀ ਬਣ ਕੇ ਤਿਆਰ ਹੋ ਗਈ। ਹਾਲੋਂ ਨੇ ਬਿਲਕੁਲ ਥੋੜ੍ਹੀ ਜਿਹੀ ਰਹਿ ਜਾਣਾ ਅਤੇ ਆਲੂ ਆਪਣੇ ਚੰਗੀ ਤਰ੍ਹਾਂ ਪੱਕ ਜਾਣੇ ਉਸ ਪਾਣੀ ਦੇ ਵਿੱਚ ਜੋ ਹਾਲੋਂ ਨੇ ਛੱਡਣਾ।
ਦੇਖੋ ਜੀ, ਹਾਲੋਂ ਬਿਲਕੁਲ ਘੱਟ ਗਈ ਹੈ, ਥੋੜ੍ਹੀ ਜਿਹੀ ਰਹਿ ਗਈ ਆਪਣੀ ਭੁਰਜੀ ਅਤੇ ਆਲੂ ਆਪਣੇ ਬਿਲਕੁਲ ਪੱਕ ਕੇ ਨਰਮ ਹੋ ਗਏ। ਤੁਹਾਨੂੰ ਦਿਖਾਵਾਂਗੇ ਭੰਨ ਕੇ। ਬਹੁਤ ਵਧੀਆ ਆਪਣੀ ਹਾਲੋਂ ਦੀ ਭੁਰਜੀ ਬਣ ਕੇ ਤਿਆਰ ਹੋਈ ਹੈ। ਦੇਖੋ ਜੀ, ਆਲੂ ਬਿਲਕੁਲ ਪੱਕ ਗਏ ਅਤੇ ਟੇਸਟੀ ਖਾਣ ਦੇ ਵਿੱਚ ਬਹੁਤ ਲੱਗਦੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਟਰਾਈ ਕਰਿਓ, ਜੇ ਕਰਦੇ ਹੋ ਤਾਂ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਆ ਕਰੋ ਜ਼ਰੂਰ ਪਲੀਜ਼। ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਦੇਖੋ, ਆਪਣੀ ਭੁਰਜੀ ਬਣ ਕੇ ਬਿਲਕੁਲ ਤਿਆਰ ਹੈਗੀ। ਹੁਣ ਖੁਸ਼ਕ ਹੋ ਗਿਆ, ਪਾਣੀ ਸੁੱਕ ਗਿਆ। ਕਲਰ ਦੇਖੋ ਕਿੰਨਾ ਸੋਹਣਾ ਆਇਆ ਭੁਰਜੀ ਦਾ। ਲਓ ਜੀ, ਹੁਣ ਦੂਸਰੇ ਦਿਨ ਮੋਟਰਸਾਈਕਲ ਧੋਤਾ ਤੀ ਅਤੇ ਨਾਲ ਹੀ ਭਰਾ ਨੇ ਬੂਟਿਆਂ 'ਚ ਪਾਣੀ ਪਾਇਆ ਤੀ, ਮੋਟਰਸਾਈਕਲ ਧੋਤਾ ਤੀ ਅਤੇ ਲੱਗ ਗਿਆ ਥਾਂ ਸਿੜਕਣ। ਥੋੜ੍ਹੀ ਜਿਹੀ ਗਰਦ ਉੱਠਦੀ ਸੀ, ਕਹਿੰਦਾ ਚਲੋ ਗਰਦ ਖਤਮ ਹੋ ਜੂ। ਅੱਜ ਆਪਾਂ ਲੈ ਕੇ ਆਏਗੇ ਜੀ ਡਿਜ਼ਾਈਨਿੰਗ ਸੂਟ, ਜਿਹਦੇ 'ਚ ਪ੍ਰਿੰਟਡ ਸੂਟ ਨੇਗੇ ਇਹ, ਅਤੇ ਬਹੁਤ ਸੋਹਣੇ ਕਲਰ ਨੇ ਅਤੇ ਡਿਜ਼ਾਈਨ ਬਹੁਤ ਸੋਹਣੇ ਨੇ। ਗਲੇ ਦੇ ਉੱਤੇ ਇੱਦਾਂ ਬਟਨ ਲੱਗਿਆ ਅਤੇ ਮੂਰੀਆਂ ਦੇ ਉੱਤੇ ਬੋਟਮ ਦੇ ਕਢਾਈ ਹੈ ਜੀ, ਦੇਖੋ ਐਵੇਂ। ਅਤੇ ਇਹ ਨਾਲ ਬਲੈਕ ਦੁਪੱਟਾ, ਲੈਸ ਲੱਗੀ ਹੋਈ ਦੁਪੱਟੇ 'ਤੇ। ਦੇਖੋ ਜੀ, ਬਹੁਤ ਸੋਹਣੇ ਸੂਟ ਨੇਗੇ। ਇਹ 'ਚ ਆਪਾਂ ਨੂੰ ਦੋ ਕਲਰ ਮਿਲਣਗੇ ਜੀ, ਇੱਕ ਇਹ ਹੈਗਾ ਅਤੇ ਇੱਕ ਬਲੈਕ ਦੇ ਵਿੱਚ ਹੈ। ਦੇਖੋ ਜੀ, ਆਹ ਫੋਟੋ ਦੇ ਬਿਲਕੁਲ ਇੱਦਾਂ ਦਾ ਬਣਨਾ ਇਹ। ਬਹੁਤ ਘੈਂਟ ਸੂਟ ਨੇ। ਜਿਨ੍ਹਾਂ ਨੂੰ ਵੀ ਚਾਹੀਦੇ ਜ਼ਰੂਰ ਇੱਕ ਵਾਰੀ ਮੈਸੇਜ ਕਰਿਓ, ਕਮੈਂਟ ਕਰਿਓ ਜਾਂ ਕਾਲ ਕਰ ਲਿਓ। ਅਤੇ ਇੱਕ ਇੱਦਾਂ ਦੇ ਪ੍ਰਿੰਟਡ ਸੂਟ ਹੈ ਜੀ, ਇਹ ਬਿਲਕੁਲ ਵਾਜਬ ਰੇਟਾਂ ਦੇ ਉੱਤੇ ਨੇ। ਇਹਨਾਂ ਨਾਲ ਪਲੇਨ ਦੇ ਵਿੱਚ ਬੋਟਮ ਹੈ ਅਤੇ ਇਹ ਚੁੰਨੀ ਹੈ, ਚੁੰਨੀ ਦੇ ਉੱਤੇ ਇੱਦਾਂ ਨਾਲ ਦਾ ਕੱਪੜਾ ਕਿਨਾਰੀ 'ਤੇ ਲੱਗਿਆ। ਬਹੁਤ ਸੋਹਣੀ ਚੁੰਨੀ ਹੈ ਜੀ ਪਿਓਰ ਦੀ। ਅਤੇ ਇਹ ਸੂਟ ਦਾ ਡਿਜ਼ਾਈਨ ਹੈ। ਇਹਦੇ ਵਿੱਚ ਆਪਾਂ ਨੂੰ ਤਿੰਨ ਕਲਰ ਨੇ ਜੀ ਆਪਣੇ ਕੋਲ, ਇੱਕ ਇਹ ਸੰਤਰੀ ਅਤੇ ਇੱਕ ਹੈਗਾ ਜੀ ਪਿੰਕ ਦੇ ਵਿੱਚ। ਡਿਜ਼ਾਈਨ ਅੱਡੋ ਅੱਡੀ ਅਤੇ ਕਲਰ ਅੱਡੋ ਅੱਡੀ ਨੇ। ਬਹੁਤ ਸੋਹਣੇ ਸੂਟ ਹੈ ਜੀ। ਜ਼ਰੂਰ ਜਿਨ੍ਹਾਂ ਨੂੰ ਵੀ ਚਾਹੀਦੇ ਤੇ ਇੱਕ ਵਾਰੀ ਜ਼ਰੂਰ ਮੈਸੇਜ ਕਰਿਓ।
ਲਓ ਜੀ, ਅੱਜ ਆਪਾਂ ਆਵਾਂਗੇ ਖੇਤ। ਕਾਫੀ ਦਿਨ ਹੋ ਗਏ ਤੇ ਖੇਤ ਆਏ ਨਹੀਂ ਤੇ ਜਾਂ ਕਣਕ ਬੀਜ ਕੇ ਗਿਆ ਤੇ ਉਸ ਤੋਂ ਬਾਅਦ ਅੱਜ ਆਵਾਂਗੇ ਖੇਤ। ਤੇ ਇੱਧਰ ਧੂੰਆਂ ਪੈ ਰਿਹਾ ਜੀ ਕਾਫੀ ਅੱਖਾਂ ਦੇ ਵਿੱਚ, ਦੇਖੋ ਕਾਫੀ ਧੂੰਆਂ ਹੋਇਆ ਪਿਆ। ਲਵੇ ਕਿਸੇ ਨੇ ਕਰਚਿਆਂ ਨੂੰ ਅੱਗ ਲਾਈ ਹੈ, ਪਰ ਵੈਸੇ ਤਾਂ ਉਹ ਚਕਾਈ ਤੀ ਗੰਢਾਂ ਬਣਾ ਕੇ, ਪਰ ਫਿਰ ਵੀ ਜਿਹੜਾ ਥੱਲੇ ਪਰਾਲੀ ਬਚ ਜਾਂਦੀ ਹੈ ਉਹਨੂੰ ਅੱਗ ਲਾਉਣੀ ਪੈਂਦੀ ਹੈ। ਤੇ ਇਹਦੇ ਨਾਲ ਚਲੋ ਹੁੰਦਾ ਤਾਂ ਵਾਤਾਵਰਨ ਖਰਾਬ ਹੈ, ਪਰ ਕਿਸਾਨ ਵੀ ਕੀ ਕਰਨ, ਮਜਬੂਰੀ ਹੈ ਨਾ। ਤੇ ਇਹਦਾ ਕੋਈ ਸਰਕਾਰ ਵੱਲੋਂ ਕੋਈ ਹੱਲ ਹੋਵੇ ਤਾਂ ਠੀਕ ਹੈ। ਵੈਸੇ ਅੱਖਾਂ ਦੇ ਵਿੱਚ ਕਾਫੀ ਧੂੰਆਂ ਪੈ ਰਿਹਾ, ਕਾਫੀ ਧੂੰਆਂ ਆ ਰਿਹਾ ਹੈਗਾ। ਤੇ ਕਣਕ ਦੇਖੋ ਆਪਣੀ ਹਰੀ ਹੋ ਗਈ, ਬਹੁਤ ਸੋਹਣੀ, ਦੇਖੋ ਦਿਖਾਈ ਦੇ ਰਹੀ ਹੈ ਦੂਰੋਂ ਹਰੇਵਾਈ। ਤੇ ਕੁਝ ਦਿਨਾਂ ਦੇ ਵਿੱਚ ਵਿੱਚ ਕਾਫੀ ਹਰੇਵਾਈ ਦਿਖਾਈ ਦੇਊਗੀ। ਦੇਖੋ ਅੰਦਰ ਵੀ ਵਧੀਆ ਕਣਕ ਹਰੀ ਹੋਈ ਹੈਗੀ। ਤੇ ਬੂਟੇ ਲੱਗੇ ਜਿਹੜੇ ਕੋਠੇ ਦੇ ਕੋਲ, ਦੇਖੋ ਅਮਰੂਦ, ਤੂਤ ਕਾਫੀ ਲਾਇਆ। ਤੇ ਲਓ ਜੀ, ਹੁਣ ਚੱਲਾਂਗੇ ਘਰ ਨੂੰ ਥੋੜੇ ਟਾਈਮ ਦੇ ਵਿੱਚ। ਤੇ ਇੱਥੇ ਆਪਾਂ ਅੱਜ ਕਰਦੇ ਹਾਂ ਬਲੌਗ the and. ਅੱਜ ਆਪਾਂ ਖੇਤ ਦੇ ਵਿੱਚ ਹੀ ਬਲੌਗ the and ਕਰ ਦਿੰਦੇ ਹਾਂ ਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਕੱਲ੍ਹ ਨੂੰ ਦੱਸਦੇ ਆਪਾਂ ਕੀ ਕੀ ਕਰਾਂਗੇ ਪੂਰੇ ਦਿਨ ਦੇ ਵਿੱਚ, ਕਿੱਥੇ ਜਾਣਾ, ਕੀ ਕੀ ਕਰਨਾ, ਸਾਰਾ ਤੁਹਾਨੂੰ ਦੱਸਾਂਗੇ। ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਚਲੋ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ। ਕਦ ਤੱਕ ਲਈ ਧੰਨਵਾਦ।